ਲੱਕੜ ਤੇ ਪੱਥਰ ਨੂੰ ਵੀ ਹਜ਼ਮ ਕਰ ਦੂਏ ਜੇ ਇੱਕ ਵਾਰੀ ਤੁਸੀਂ ਇਹ ਚੂਰਨ ਬਣਾ ਲਏ ਜੀ। ਜੇ ਤੁਹਾਨੂੰ ਪੁਰਾਣੀ ਤੋਂ ਪੁਰਾਣੀ ਕਬਜ਼ੀ ਹੈ ਜਾਂ ਤੁਹਾਡੀ ਆਂਤੜੀਆਂ ਦੇ ਵਿੱਚ ਗੰਦਗੀ ਜਮੀ ਹੋਈ ਹੈ, ਤਾਂ ਤੁਸੀਂ ਇਹ ਚੂਰਨ ਬਣਾ ਲਓ ਜੀ, ਤੁਹਾਡਾ 2 ਦਿਨਾਂ ਦੇ ਵਿੱਚ ਸਾਰਾ ਕੁਝ ਸਾਫ਼ ਕਰ ਦੂਗਾ। ਤੁਸੀਂ ਕਰਨਾ ਕੀ ਹੈ ਜੀ, 2 ਚਮਚੇ ਦੇਸੀ ਘਿਓ ਦੇ ਲੈਣੇ ਨੇ। ਇਹਦੇ ਵਿੱਚ ਤੁਸੀਂ ਛੋਟੀਆਂ ਹਰੜਾਂ ਕਹਿ ਕੇ ਲੈ ਆਇਓ ਪੰਸਾਰੀਆਂ ਦੇ, ਇਹਨੂੰ ਜੰਗ ਹਰੜਾਂ ਵੀ ਕਹਿ ਦਿੰਦੇ ਆਪਾਂ। ਇਹਨੂੰ ਚੰਗੇ ਤਰੀਕੇ ਦੇ ਨਾਲ ਭੁੰਨ ਲਿਓ, ਇਸ ਤਰੀਕੇ ਦੇ ਨਾਲ ਇਹ ਫੁੱਲ ਜਾਣਗੀਆਂ। ਉਦੋਂ ਬਾਅਦ ਤੁਸੀਂ ਇਹਨੂੰ ਕਿਸੇ ਕੁੰਡੇ ਦੇ ਵਿੱਚ ਪਾ ਲਿਓ। ਇਹਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਜੀ ਕੁੱਟ ਕੇ ਇਹਨਾਂ ਦਾ ਬਰੀਕ ਪਾਊਡਰ ਤਿਆਰ ਕਰ ਲਿਓ ਜੀ। ਉਦੋਂ ਬਾਅਦ ਤੁਸੀਂ ਇਹਦੇ ਵਿੱਚ ਪਾਣਾ ਜੀ ਜੀਰਾ, ਜਿਹੜਾ ਆਪਾਂ ਘਰਾਂ ਦਾਲਾਂ ਪਾਣੀਆਂ ਦੇ ਵਿੱਚ ਵਰਤਦੇ ਹਾਂ, ਤੇ ਉਦੋਂ ਬਾਅਦ ਥੋੜ੍ਹੀ ਜਿਹੀ ਪਾਣੀ ਹੈ ਤੁਸੀਂ ਇਹਦੇ ਵਿੱਚ ਜਮੈਣ ਜੀ। ਜਮੈਣ ਤੋਂ ਬਾਅਦ ਥੋੜ੍ਹੀਆਂ ਜਿਹੀਆਂ ਪਾਣੀਆਂ ਨੇ ਕਾਲੀਆਂ ਮਿਰਚਾਂ ਜੀ। ਇੱਕ ਚਮਚਾ ਪਾਣਾ ਤੁਸੀਂ ਜੀ ਇਹਦੇ ਵਿੱਚ ਮਿੱਠੇ ਸੋਡੇ ਦਾ, ਤੇ ਉਦੋਂ ਬਾਅਦ ਥੋੜ੍ਹਾ ਜਿਹਾ ਪਾ ਲਿਓ ਇਹਦੇ ਵਿੱਚ ਸੁੰਢ ਜੀ। ਇਹਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਕੁੱਟ ਲਿਓ, ਬਰੀਕ ਕਰ ਲਿਓ, ਤੇ ਉਦੋਂ ਬਾਅਦ ਥੋੜ੍ਹਾ ਜਿਹਾ ਪਾਣਾ ਇਹਦੇ ਵਿੱਚ ਤੁਸੀਂ ਕਾਲਾ ਨਮਕ ਜੀ। ਇਹਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਇਹਦਾ ਬਰੀਕ ਪਾਊਡਰ ਤਿਆਰ ਕਰ ਲਿਓ ਜੀ। ਜਦੋਂ ਇਹਦਾ ਬਰੀਕ ਪਾਊਡਰ ਤਿਆਰ ਹੋ ਗਿਆ ਜੀ, ਇਹਦੇ ਵਿੱਚ ਤੁਸੀਂ ਪਾਣੀ ਹੈ ਜੀ ਹਿੰਗ। ਚੌਥਾ ਹਿੱਸਾ ਚਮਚੇ ਦਾ ਤੁਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਹਿੰਗ ਪਾ ਲਿਓ। ਇਹਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਮਿਕਸ ਕਰਕੇ ਜੀ, ਇਹਦਾ ਬਰੀਕ ਪਾਊਡਰ ਜਦੋਂ ਤਿਆਰ ਹੋ ਗਿਆ, ਇਹਨੂੰ ਤੁਸੀਂ ਸਟੋਰ ਕਰਕੇ ਰੱਖ ਲਓ। ਜਦੋਂ ਵੀ ਤੁਸੀਂ ਇਹ ਰਾਤ ਨੂੰ ਪੈਣ ਲੱਗੇ ਅੱਧਾ ਚਮਚਾ ਇਹਦਾ ਕੋਸੇ ਪਾਣੀ ਦੇ ਨਾਲ ਖਾਣਾ ਹੈ। ਜਿੰਨੀ ਮਰਜ਼ੀ ਤੁਹਾਨੂੰ ਪੁਰਾਣੀ ਤੋਂ ਪੁਰਾਣੀ ਕਬਜ਼ੀ ਹੈ, ਅੰਦਰ ਗੈਸ ਬਣਦੀ ਹੈ ਜਾਂ ਖਾਇਆ ਪੀਆ ਨਹੀਂ ਪਚਦਾ, ਇਹ ਤੁਹਾਡਾ 2 ਦਿਨਾਂ ਦੇ ਵਿੱਚ ਆਰਾਮ ਕਰ ਦੂਗਾ। ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦੇ ਇਹ ਕੰਮ ਆ ਜੇ ਜੀ।